ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ। ਅੰਗ ਪੰਜ ਸੌ ਪਚਾਨਵੇਂ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਸੋਰਠ ਮਹਿਲਾ ਪਹਿਲਾ ਘਰ ਪਹਿਲਾ ਚੌਪਦੀ। ਸਭਨਾ ਮਰਨਾ ਆਇਆ ਵਿਛੋੜਾ ਸਭਨਾ। ਸਭ ਨੇ ਮਰ ਜਾਣਾ ਹੈ ਤੇ ਸਭ ਨੂੰ ਇਹ ਵਿਛੋੜਾ ਹੋਣਾ ਹੈ। ਪੁੱਛੋ ਜਾਏ ਸਿਆਣਿਆ ਆਗੇ ਮਿਲਨ ਕਿਨਹਾ। ਜਾ ਕੇ ਸਿਆਣੇ ਜੀਵਾਂ ਗੁਰਮੁਖਾਂ ਪਾਸੋਂ ਪਤਾ ਲਵੋ ਕਿ ਅੱਗੇ ਜਾ ਕੇ ਪਰਮਾਤਮਾ ਦੇ ਚਰਨਾਂ ਦਾ ਮਿਲਾਪ ਕਿਹਨਾਂ ਨੂੰ ਹੁੰਦਾ ਹੈ। ਜਿਨਾ ਮੇਰਾ ਸਾਹਿਬ ਵਿਸਰੈ ਬਡੜੀ ਵੇਦਨ ਤਿਨਹਾ। ਜਿਨ੍ਹਾਂ ਨੂੰ ਪਿਆਰਾ ਮਾਲਕ ਪ੍ਰਭੂ ਭੁੱਲ ਜਾਂਦਾ ਹੈ, ਉਹਨਾਂ ਨੂੰ ਬੜਾ ਆਤਮਿਕ ਕਲੇਸ਼ ਹੁੰਦਾ ਹੈ। ਭੀ ਸਲਾਹੇ ਸਾਚਾ ਸੋਏ, ਜਾਂ ਕੀ ਨਦਰ ਸਦਾ ਸੁਖ ਹੋਏ। ਰਹਾਉ। ਮੁੜ ਮੁੜ ਸਦਾ ਕਾਇਮ ਰਹਿਣ ਵਾਲੇ ਪਰਮਾਤਮਾ ਦੀ ਸਿਫਤ ਸਲਾਹ ਕਰਦੇ ਰਹੋ। ਉਸ ਦੀ ਮਿਹਰ ਦੀ ਨਜ਼ਰ ਨਾਲ ਸਦਾ ਸਥਿਰ ਰਹਿਣ ਵਾਲਾ ਸੁੱਖ ਮਿਲਦਾ ਹੈ। ਵੱਡਾ ਕਰ ਸਲਾਹੀਐ ਹੈ ਭੀ ਹੋਸੀ ਸੋਏ। ਪ੍ਰਭੂ ਨੂੰ ਵੱਡਾ ਆਖ ਕੇ ਉਸ ਦੀ ਸਿਫਤ ਸਲਾਹ ਕਰੋ, ਉਹ ਹੀ ਮੌਜੂਦ ਹੈ ਤੇ ਰਹੇਗਾ। ਸਭਨਾ ਦਾਤਾ ਏਕ ਤੂੰ, ਮਾਣਸ ਦਾਤ ਨਾ ਹੋਏ। ਹੇ ਪ੍ਰਭੂ, ਤੂੰ ਇਕੱਲਾ ਹੀ ਸਭ ਜੀਵਾਂ ਦਾ ਦਾਤਾ ਹੈ, ਮਨੁੱਖ ਦਾਤਾ ਨਹੀਂ ਹੋ ਸਕਦਾ। ਜੋ ਤਿਸ ਭਾਵੈ ਸੋ ਥੀਐ, ਰਨ ਕੇ ਰੁੰਨੈ ਹੋਏ। ਜੋ ਕੁਝ ਪ੍ਰਭੂ ਨੂੰ ਚੰਗਾ ਲੱਗਦਾ ਹੈ ਉਹੀ ਹੁੰਦਾ ਹੈ, ਰੰਨਾਂ ਵਾਂਗ ਰੋਣ ਤੋਂ ਕੀ ਹੋ ਸਕਦਾ ਹੈ।
ਧਰਤੀ ਉੱਪਰ ਕੋਟ ਗੜ੍ਹ ਕੀਤੀ ਗਈ ਬਜਾਏ। ਇਸ ਧਰਤੀ ਉੱਤੇ ਅਨੇਕਾਂ ਆਏ ਜੋ ਕਿਲ੍ਹੇ ਆਦਿਕ ਬਣਾ ਕੇ ਆਪਣੀ ਤਾਕਤ ਦਾ ਢੋਲ ਵਜਾ ਕੇ ਆਖਰ ਚਲੇ ਗਏ। ਜੋ ਅਸਮਾਨ ਨਾ ਮਾਵਣੀ ਤਿਨ ਨੱਕ ਨੱਥਾਂ ਪਾਏ। ਜਿਨ੍ਹਾਂ ਨੂੰ ਇਤਨਾ ਤਾਕਤ ਦਾ ਮਾਣ ਹੈ ਕਿ ਮਾਨੋ ਅਸਮਾਨ ਦੇ ਹੇਠ ਵੀ ਨਹੀਂ ਮਿਆਉਂਦੇ, ਪਰ ਉਹਨਾਂ ਦੇ ਨੱਕ ਵਿੱਚ ਵੀ ਨੱਥ ਪਾ ਦਿੰਦਾ ਹੈ, ਭਾਵ ਉਹਨਾਂ ਦੀ ਆਕੜ ਵੀ ਭੰਨ ਦਿੰਦਾ ਹੈ। ਜੇ ਮਨ ਜਾਣੇ ਸੂਲੀਆਂ ਕਾਹੇ ਮਿੱਠਾ ਖਾਹੇ। ਸੋ ਹੇ ਮਨ, ਜੇ ਤੂੰ ਇਹ ਸਮਝ ਲਏ ਕਿ ਦੁਨੀਆ ਦੇ ਮੌਜ ਮੇਲਿਆਂ ਦਾ ਨਤੀਜਾ ਦੁੱਖ ਕਲੇਸ਼ ਹੀ ਹੈ, ਤਾਂ ਤੂੰ ਦੁਨੀਆ ਦੇ ਭੋਗਾਂ ਵਿੱਚ ਹੀ ਕਿਉਂ ਮਸਤ ਰਹੇ? ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ। ਹੇ ਨਾਨਕ, ਦੁਨੀਆ ਦੇ ਸੁੱਖ ਮਾਣਨ ਦੀ ਖਾਤਰ ਜਿਤਨੇ ਵੀ ਪਾਪ ਵਿਕਾਰ ਅਸੀਂ ਕਰਦੇ ਹਾਂ, ਇਹ ਸਾਰੇ ਪਾਪ ਵਿਕਾਰ ਸਾਡੇ ਗਲਾਂ ਵਿੱਚ ਫਾਹੀਆਂ ਬਣ ਜਾਂਦੇ ਹਨ। ਜੇ ਗੁਣ ਹੋਵਣ ਨਾ ਤਾਂ ਕਟੀਆਂ ਸੋ ਭਾਈ ਸੋ ਵੀਰ। ਇਹ ਪਾਪ ਫਾਹੀਆਂ ਤਦੋਂ ਹੀ ਕੱਟੀਆਂ ਜਾ ਸਕਦੀਆਂ ਹਨ ਜੇ ਸਾਡੇ ਪੱਲੇ ਗੁਣ ਹੋਣ। ਗੁਣ ਵੀ ਅਸਲ ਭਾਈ ਮਿੱਤਰ ਹਨ। ਅੱਗੇ ਗਏ ਨਾ ਮੰਨੀਆਂ ਮਾਰ ਕਢੋ ਬੇਪੀਰ। ਇੱਥੋਂ ਸਾਡੇ ਨਾਲ ਗਏ ਹੋਏ ਪਾਪ ਵਿਕਾਰ ਅਗਾਂਹ ਆਦਰ ਨਹੀਂ ਪਾਉਂਦੇ। ਇਹਨਾਂ ਬੇਮੁਰਸਦਾਂ ਨੂੰ ਹੁਣੇ ਹੀ ਮਾਰ ਕੇ ਆਪਣੇ ਅੰਦਰੋਂ ਕੱਢ ਦਿਓ। ਸੋਰਠ ਮਹੱਲਾ ਪਹਿਲਾ ਘਰ ਪਹਿਲਾ। ਮਲ ਮਨ ਹਾਲੀ ਕਿਰਸਾਨੀ ਕਰਨੀ, ਸਰਮ ਪਾਣੀ ਤਨ ਖੇਤ। ਮਨ ਨੂੰ ਹਾਲੀ ਵਰਗਾ ਉੱਦਮੀ ਬਣਾ, ਉੱਚੇ ਉਚਰ ਨੂੰ ਵਾਹੀ ਸਮਝ, ਮਿਹਨਤ ਨੂੰ ਪਾਣੀ ਬਣਾ ਤੇ ਸਰੀਰ ਨੂੰ ਪੈਲੀ ਸਮਝ। ਨਾਮ ਬੀਜ ਸੰਤੋਖ ਸੁਹਾਗਾ, ਰਖ ਗਰੀਬੀ ਵੇਸ। ਫਿਰ ਇਸ ਪੈਲੀ ਵਿੱਚ ਪਰਮਾਤਮਾ ਦਾ ਨਾਮ ਬੀਜ, ਸੰਤੋਖ ਨੂੰ ਸੁਹਾਗਾ ਬਣਾ ਅਤੇ ਸਦਾ ਸਾਦਾ ਜੀਵਨ ਬਣਾ। ਭਉ ਕਰਮ ਕਰ ਜਮਸੀ ਸੇ ਕਰ ਭਾਗਠ ਦੇਖ। ਤਾਂ ਪਰਮਾਤਮਾ ਦੀ ਮਿਹਰ ਨਾਲ ਪ੍ਰੇਮ ਪੈਦਾ ਹੋਵੇਗਾ ਤੇ ਦੇਖ ਕਿ ਸਰੀਰ ਘਰ ਭਾਗਾਂ ਵਾਲਾ ਹੋ ਜਾਏਗਾ। ਬਾਬਾ ਮਾਇਆ ਸਾਥ ਨਾ ਹੋਏ। ਹੇ ਭਾਈ, ਇੱਥੋਂ ਤੁਰਨ ਵੇਲੇ ਮਾਇਆ ਜੀਵ ਦੇ ਨਾਲ ਨਹੀਂ ਜਾਂਦੀ। ਇਨ ਮਾਇਆ ਜਗ ਮੋਹਿਆ ਵਿਰਲਾ ਬੂਝੈ ਕੋਏ। ਰਹਾਉ। ਇਸ ਮਾਇਆ ਨੇ ਸਾਰੇ ਜਗਤ ਨੂੰ ਆਪਣੇ ਵੱਸ ਵਿੱਚ ਕੀਤਾ ਹੋਇਆ ਹੈ, ਕੋਈ ਵਿਰਲਾ ਹੀ ਇਹ ਗੱਲ ਸਮਝਦਾ ਹੈ। ਰਹਾਉ।
ਹਾਣ ਹੱਟ ਕਰ ਆਰਜਾ, ਸਚ ਨਾਮ ਕਰ ਵਥ। ਇਹ ਸਰੀਰ ਹੱਟੀ ਵਿੱਚ ਜ਼ਿੰਦਗੀ ਦੇ ਹਰ ਸਵਾਸ ਨਾਲ ਸਦਾ ਥਿਰ ਰਹਿਣ ਵਾਲਾ ਹਰੀ ਨਾਮ ਸੌਦਾ ਬਣਾ। ਸੁਰਤ ਸੋਚ ਕਰ ਭਾਂਡਸਾਲ, ਤਿਸ ਵਿੱਚ ਤਿਸ ਨੂੰ ਰੱਖ। ਆਪਣੇ ਸੁਰਤ ਦੇ ਵਿਚਾਰ ਮੰਡਲ ਨੂੰ ਭਾਂਡਿਆਂ ਦੀ ਭਾਂਡਸਾਲ ਬਣਾ ਕੇ ਇਸ ਵਿੱਚ ਹਰੀ ਨਾਮ ਸੌਦੇ ਨੂੰ ਪਾ। ਵਣਜਾਰਿਆ ਸੋ ਵਣਜ ਕਰ, ਲੈ ਲਾਹਾ ਮਨ ਹੱਸ। ਇਹ ਨਾਮ ਵਣਜ ਕਰਨ ਵਾਲੇ ਸਤਸੰਗੀਆਂ ਨਾਲ ਮਿਲ ਕੇ ਤੂੰ ਵੀ ਹਰੀ ਨਾਮ ਦਾ ਵਣਜ ਕਰ, ਤਾਂ ਇਸ ਵਿੱਚੋਂ ਖੱਟੀ ਮਿਲੇਗੀ ਮਨ ਦਾ ਖੜਾਓ। ਸੁਣ ਸਾਸਤ ਸੌਦਾਗਰੀ ਸਤ ਘੋੜੇ ਲੈ ਚੱਲ। ਧਾਰਮਿਕ ਪੁਸਤਕਾਂ ਦਾ ਉਪਦੇਸ਼ ਸੁਣਿਆ ਕਰ। ਇਹ ਹਰੀ ਨਾਮ ਦੀ ਸੌਦਾਗਰੀ ਹੈ। ਸੌਦਾਗਰੀ ਦਾ ਮਾਲ ਲੱਦਣ ਵਾਸਤੇ ਉੱਚੇ ਚਰਨ ਨੂੰ ਘੋੜੇ ਬਣਾ ਕੇ ਲੈ ਤੁਰ। ਖਰਚ ਮਨ ਚੰਗਿਆਈਆਂ ਮਤ ਮਨ ਜਾਣੈ ਕਲ। ਚੰਗੇ ਗੁਣਾਂ ਨੂੰ ਜੀਵਨ ਸਫ਼ਰ ਦਾ ਖਰਚ ਬਣਾ। ਹੇ ਮਨ, ਇਸ ਵਪਾਰ ਤੇ ਉੱਦਮ ਨੂੰ ਕੱਲ੍ਹ ਤੇ ਨਾ ਪਾ। ਨਿਰੰਕਾਰ ਕੇ ਦੇਸ ਜਾਹੇ ਤਾਂ ਸੁਖ ਲਹੈ ਮਹਿਲ। ਜੇ ਤੂੰ ਪਰਮਾਤਮਾ ਦੇ ਦੇਸ਼ ਵਿੱਚ ਪਰਮਾਤਮਾ ਦੇ ਚਰਨਾਂ ਵਿੱਚ ਟਿਕ ਜਾਏ ਤਾਂ ਆਤਮਿਕ ਸੁੱਖ ਵਿੱਚ ਥਾਂ ਲੱਭ ਪਏਗਾ। ਲਾਏ ਚਿੱਤ ਕਰ ਚਾਕਰੀ, ਮਨ ਨਾਮ ਕਰ ਕੰਮ। ਪੂਰੇ ਧਿਆਨ ਨਾਲ ਪ੍ਰਭੂ ਮਾਲਕ ਦੀ ਨੌਕਰੀ ਕਰ ਤੇ ਪਰਮਾਤਮਾ ਮਾਲਕ ਦੇ ਨਾਮ ਨੂੰ ਮਨ ਵਿੱਚ ਪੱਕਾ ਕਰ ਰੱਖ, ਇਹੀ ਹੈ ਉਸ ਦੀ ਸੇਵਾ। ਬੰਧਨ ਬੰਨ ਵਧੀਆਂ ਕਰ ਧਾਵਣੀ ਤਾਂ ਕੇ ਆਖੈ ਧੰਨ। ਪਰਮਾਤਮਾ ਦੀ ਨੌਕਰੀ ਦੀ ਦੌੜ ਭੱਜ ਵਾਸਤੇ ਵਿਕਾਰਾਂ ਨੂੰ ਆਪਣੇ ਨੇੜੇ ਆਉਣੋਂ ਰੋਕ ਦੇ। ਜੇ ਇਹ ਉੱਦਮ ਕਰੇਗਾ ਤਾਂ ਹਰ ਕੋਈ ਤੈਨੂੰ ਸ਼ਾਬਾਸ਼ੇ ਆਖੇਗਾ। ਨਾਨਕ ਵੇਖੇ ਨਦਰ ਕਰ ਚੜ੍ਹੇ ਚਵੱਗਣ ਵੰਨ। ਹੇ ਨਾਨਕ, ਇੰਜ ਇੰਜ ਕਰਨ ਨਾਲ ਪਰਮਾਤਮਾ ਤੈਨੂੰ ਮਿਹਰ ਦੀ ਨਜ਼ਰ ਨਾਲ ਵੇਖੇਗਾ ਤੇ ਤੇਰੀ ਜਿੰਦ ਉੱਤੇ ਚੌ ਗੁਣਾ ਆਤਮਿਕ ਰੂਪ ਚੜ੍ਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।